ਦੇਖੋ ਜੀ, ਨਾਮ ਮੇਰਾ ਪਰਮਜੀਤ ਸਿੰਘ, ਸਾਡਾ ਪਿੰਡ ਜਗਤਪੁਰਾ, ਤਹਿਸੀਲ ਤਰਨਤਾਰਨ ਹੈ ਤੇ ਸਾਡਾ ਇੱਥੇ ਭਣੋਈਆ, ਸਾਡੀ ਭੈਣ ਵਿਆਹੀ ਸੀ ਇੱਥੇ ਮਾਛੀਕੇ। ਉਹ ਸਾਡਾ ਜਿਹੜਾ ਭਣੋਈਆ ਪਰਮਜੀਤ ਸਿੰਘ ਨਾਂ ਹੀ, ਉਹ ਮਾਛੀਕੇ ਦੇ ਪਾਣੀ ਦੀ ਅਮ, ਮਾਰ ਦੇ ਹੇਠਾਂ ਆ ਕੇ ਆਪਣੇ ਘਰ ਚੋਂ ਬਾਹਰ ਆ ਰਹੇ ਸੀ, ਨਿਕਲ ਰਿਹਾ ਸੀ ਬਾਹਰ, ਤਾਂ ਪਾਣੀ ਦੀ ਆਵਾਜ਼ ਨਾਲ ਜ਼ਿਆਦਾ ਤੇਜ਼ ਸੀ ਕਿ ਉਹਨਾਂ ਰੁੜ ਕੇ ਲੈ ਗਏ ਤੇ ਉਹਨਾਂ ਦੀ ਲਾਸ਼ ਜਿਹੜੀ ਹੈ ਚੌਥੇ ਦਿਨ ਜਾ ਕੇ ਪੰਜ ਕਿਲੋਮੀਟਰ ਤੋਂ ਜਾ ਕੇ ਉਹਦੀ ਬਰਾਮਦ ਕੀਤੀ ਗਈ ਹੈ। ਤੇ ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ, ਜਿੱਥੇ ਫਸਲਾਂ ਦਾ ਨੂੰ ਮੁਆਵਜ਼ਾ ਦਿੱਤਾ ਜਾਵੇ, ਉਸ ਉੱਥੇ ਜਾਨੀ ਮਾਲ ਦਾ ਵੀ ਮੁਆਵਜ਼ਾ ਨੂੰ ਦਿੱ- ਦਿੱਤਾ ਜਾਵੇ ਜੀ ਉਹਨਾਂ ਨੂੰ।
ਕਿੰਨੀ ਉਮਰ ਕਿੰਨੀ ਸੀ?
ਪਚਵੰਜਾ ਕੁ ਸਾਲ ਹੈ ਜੀ। ਪੰਜਾਹ, ਹਾਂਜੀ, ਪਚਵੰਜਾ ਸਾਲ ਹੈ।
ਵਿਆਹੇ ਸੀ?
ਵਿਆਹੇ ਵਿਆਹੇ ਸੀ, ਤਿੰਨ ਬੱਚੇ ਇੱਕ, ਚਾਰ ਬੱਚੇ, ਇੱਕ ਤਿੰਨ ਗੁੱਡੀਆਂ, ਇੱਕ ਉਹਨਾਂ ਦਾ ਬੇਟਾ ਹੈ। ਹਾਂਜੀ ਹਾਂਜੀ ਹਾਂਜੀ।
ਲੱਗਦਾ ਬਹੁਤ ਔਖਾ ਹੀ ਘਟਨਾ ਹੈ।
ਬਹੁਤ ਜ਼ਿਆਦੀ, ਬਹੁਤ ਜ਼ਿਆਦਾ ਘਾਟਾ ਜੀ, ਬਹੁਤ ਜ਼ਿਆਦਾ ਘਾਟਾ। ਸਭ ਤੋਂ ਵੱਡੇ ਪਰਿਵਾਰ ਚ ਉਹ ਹੀ, ਹੋਰ ਕੋਈ ਸੋਰਸ ਨਹੀਂ। ਉਹਨਾਂ ਦਾ ਮਕਾਨ ਵੀ ਕਾਫੀ ਢਹਿ ਚੁੱਕਾ ਆ, ਜਿਹੜਾ ਕਾਫੀ ਰੋੜ ਕੇ ਲੈ ਗਏ ਉਹ ਹਸਪੀਟਲ ਕਰਕੇ।
ਇਹਨਾਂ ਦਾ ਪਿੰਡ ਮਾਛੀ ਵਾਲਾ ਜੀ, ਅਜੀਤ ਸਿੰਘ ਨਾਂ ਇਹਨਾਂ ਦਾ, ਸਾਨੂੰ ਮਹਿੰਦਰ ਸਿੰਘ, ਪਿੰਡ ਮਾਛੀ ਵਾਲਾ। ਇਹ ਜੀ ਕੱਲ ਉਹਨਾਂ ਦੀ ਲਾਸ਼ ਮਿਲੀ ਆ ਬਾਬਿਆਂ ਦੇ ਬਾਗ ਦੇ ਵਿੱਚੋਂ, ਲੀਚੀਆਂ ਦਾ ਬਾਗ ਹੀ, ਉੱਥੋਂ ਬਾ- ਲਾਸ਼ ਮਿਲੀ ਆ।
ਕਿਸ ਤਰੀਕੇ ਨਾਲ ਡੈਥ ਹੋਈ? ਪਾਣੀ ਚ ਰੁੜ ਗਈ?
ਪਾ- ਪਾਣੀ ਦੇ ਤੇਜ਼ ਵਹਾਅ ਕਰਕੇ ਜਿਹੜਾ ਡੈਥ ਹੋ ਗਈ, ਰੁੜ ਗਈ।
ਠੀਕ ਹੈ। ਕਿੰਨੀ ਉਮਰ ਕਿੰਨੀ ਹੈ?
ਕਰੀਬ ਸੱਠ ਸਾਲ।
ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਕਰਵਾਇਆ ਜਾ ਰਿਹਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।